ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪੰਜਵਾ। ਸੋਈ ਸਾਸਤ ਸੌਣ ਸੋਇ।
ਸੋਈ ਸਾਸਤ ਸੌਣ ਸੋਇ।
ਜਿਤ ਜਪੀਐ ਹਰ ਨਾਉ।
ਹਾਂਜੀ, ਇਹ ਸਾਸਤ ਪਾਠ ਕਰਨਾ, ਸਾਸਤ ਨਹੀਂ ਕਰਨਾ, ਸਾਸਤ, ਕਿਉਂਕਿ ਇਹ ਜਿਹੜਾ ਜਿਵੇਂ ਸੰਪਰਦਾ ਵੱਲੋਂ ਮੁਹਾਰਨੀ ਵਾਲੇ ਕਾਇਦੇ ਛਾਪੇ ਗਏ ਨੇ, ਉਹਨਾਂ ਕਾਇਦਿਆਂ ਦੇ ਵਿੱਚ ਲਿਖਿਆ ਹੋਇਆ ਕਿ ਇਸ ਤਰ੍ਹਾਂ ਦੇ ਜਿਹੜੇ ਪਾਠ ਨੇ, ਜੋ ਦੂਜਾ ਸੱਸਾ ਉਹਦੀ ਆਵਾਜ਼ ਜਿਹੜੀ ਅੱਧੀ ਰਹਿ ਜਾਂਦੀ, ਸਾਸਤ ਹੁੰਦਾ, ਸਾਸਤ ਨਹੀਂ। ਇਸ ਕਰਕੇ ਇਹਨਾਂ ਪਾਠਾਂ ਨੂੰ ਆਪਾਂ ਇਸੇ ਤਰ੍ਹਾਂ ਜਿਵੇਂ ਅਸ਼ਟ, ਖਸ਼ਟ, ਮਸਟ, ਸਾਸਤ, ਆਸਤ, ਇਹਨਾਂ ਨੂੰ ਇਸੇ ਤਰ੍ਹਾਂ ਹੀ ਸਾਰਿਆਂ ਪਾਠਾਂ ਨੂੰ ਪਕਾਉਣਾ ਹੈ। ਆਸਤ, ਨਾਸਤ, ਸਾਸਤ, ਖਸਟ, ਅਸਟ, ਇਸ ਤਰ੍ਹਾਂ ਇਹਨਾਂ ਪਾਠਾਂ ਦਾ ਉਚਾਰਨ ਨਹੀਂ ਕਰਨਾ। ਹਾਂਜੀ।
ਚਰਨ ਕਮਲ ਗੁਰ ਧਨ ਦੀਆ।
ਚਰਨ ਕਮਲ ਗੁਰ ਧਨ ਦੀਆ। ਜਿੱਥੇ ਰਾਰੇ ਨੂੰ ਸਿਹਾਰੀ ਹੋਵੇ ਨਾ, ਉਹ ਥੋੜਾ ਜਿਹਾ ਨਖੇਰ ਕੇ ਪੜਨਾ। ਚਰਨ ਕਮਲ ਗੁਰ ਧਨ ਦੀਆ।
ਚਰਨ ਕਮਲ ਗੁਰ ਧਨ ਦੀਆ, ਮਿਲਿਆ ਨਿਥਾਵੇ ਥਾਉ। ਸਾਚੀ ਪੂੰਜੀ ਸੱਚ ਸੰਜਮੋ, ਆਠ ਪਹਿਰ ਗੁਣ ਗਾਉ। ਕਰ ਕਿਰਪਾ ਪ੍ਰਭ ਭੇਟਿਆ, ਮਰਨ ਮਰਨ ਨ ਆਵਣ ਜਾਉ। ਮੇਰੇ ਮਨ ਹਰ ਭਜ ਸਦਾ ਇਕ ਰੰਗ, ਘਾਟ ਘਾਟ ਅੰਤਰ ਰਵ ਰਹਿਆ, ਸਦਾ ਸਹਾਈ ਸੰਗ। ਰਹਾਉ। ਸੁਖਾ ਕੀ ਮਿਤ ਕਿਆ ਗਣੀ।
ਹਾਂ, ਥੋੜਾ ਜਿਹਾ ਸੁਖਾ ਕੀ ਮਿਤ ਕਿਆ ਗਣੀ।
ਜਾ ਸਿਮਰੀ ਗੋਵਿੰਦ। ਜਿਨ ਚਾਖਿਆ ਸੇ ਤ੍ਰਿਪਤਾਸਿਆ, ਉਹ ਰਸ ਜਾਣੈ ਜਿੰਦ।
ਹਾਂ, ਇਹ ਧਿਆਨ ਨਾਲ ਉਹ ਨਹੀਂ ਕਹਿ ਦੇਣਾ, ਉਹ ਰਸ ਜਾਣਾ ਜਿੰਦ। ਊੜਾ ਬੰਦ ਮੂੰਹ ਵਾਲਾ, ਔਂਕੜਾ ਹਾਹਾ, ਛੇਤੀ ਬੋਲਾਂਗੇ ਤਾਂ ਸ਼ੁੱਧ ਬੋਲਿਆ ਜਾਏਗਾ। ਜਿੰਦ ਚਾਖਿਆ ਸੇ ਤ੍ਰਿਪਤਾਸਿਆ, ਉਹ ਰਸ ਜਾਣਾ ਜਿੰਦ।
ਸੰਤਾਂ ਸੰਗਤ ਮਨ ਵਸੈ, ਪ੍ਰਭ ਪ੍ਰੀਤਮ ਬਖਸਿੰਦ। ਜਿਨ ਸੇਵਿਆ ਪ੍ਰਭ ਆਪਣਾ, ਸੋਈ ਰਾਜ ਨਰਿੰਦ। ਔਸਰ ਹਰ ਜਸ ਗੁਣ ਰਮਣ, ਜਿਤ ਕੋਟ ਮੱਜਣ ਇਸਨਾਨ।
ਇਹ ਵਿਸਰਾਮ ਬੜਾ ਧਿਆਨ ਨਾਲ ਯਾਦ ਰੱਖਣ ਵਾਲਾ ਹੈ। ਔਸਰ, ਇੱਥੇ ਯਮਕ ਲੱਗਣੀ ਹੈ। ਔਸਰ ਹਰ ਜਸ, ਇੱਥੇ ਥੋੜੀ ਜਿਹਾ ਠਹਿਰਾ ਦੇ ਕੇ ਗੁਣ ਰਮਨ ਜਿਤ, ਇੱਥੇ ਵਿਸਰਾਮ ਲਾਉਣਾ ਹੈ। ਕੋਟ ਮੱਜਨ ਇਸਨਾਨ। ਔਸਰ ਹਰ ਜਸ ਗੁਣ ਰਮਨ ਜਿਤ, ਕੋਟ ਮੱਜਨ ਇਸਨਾਨ।
ਮੱਜਨ, ਮੰਮੇ ਦੇ ਉੱਪਰ ਥੋੜਾ ਜਿਹਾ ਵਜਨ ਦੇਣਾ ਹੈ, ਮੱਜਨ, ਕੋਟ ਮੱਜਨ ਇਸਨਾਨ।
ਔਸਰ ਹਰ ਜਸ ਗੁਣ ਰਮਣ ਜਿਤ, ਕੋਟ ਮੱਜਨ ਇਸਨਾਨ। ਰਸਨਾ ਉਚਰੈ ਗੁਣਵਤੀ, ਕੋਇ ਨ ਪੁੱਜੈ ਦਾਨ।
ਹਾਂ, ਗੁਣਵਤੀ, ਇੱਥੇ ਗੁਣਵੰਤੀ ਨਹੀਂ ਹੈ, ਵਵੇ ਉੱਪਰ ਕੋਈ ਟਿੱਪੀ ਵਗੈਰਾ ਨਹੀਂ ਹੈ, ਗੁਣਵਤੀ। ਰਸਨਾ ਉਚਰੈ ਗੁਣਵਤੀ, ਕੋਇ ਨਾ ਪੁੱਜੈ ਦਾਨ।
ਰਸਨਾ ਉਚਰੈ ਗੁਣਵਤੀ, ਕੋਇ ਨ ਪੁੱਜੈ ਦਾਨ। ਦ੍ਰਿਸ਼ਟ ਧਾਰ ਮਨ ਤਨ ਵਸੈ, ਦਇਆਲ ਪੁਰਖ ਮਿਹਰਬਾਨ। ਜੀਉ ਪਿੰਡ ਧਨ ਤਿਸ ਦਾ, ਹਉ ਸਦਾ ਸਦਾ ਕੁਰਬਾਨ। ਮਿਲਿਆ ਕਦੇ ਨਾ ਵਿਛੜੈ, ਜੋ ਮੇਲਿਆ ਕਰਤਾਰ।
ਹਾਂ, ਮਿਲਿਆ ਕਦੇ ਨਾ ਵਿਛੜੈ ਜੋ ਮੇਲਿਆ ਕਰਤਾਰ।
ਦਾਸਾ ਕੇ ਬੰਧਨ ਕਟਿਆ, ਸਾਚੈ ਸਿਰਜਣਹਾਰ। ਭੂਲਾ ਮਾਰਗ ਪਾਇਓਨ, ਗੁਣ ਅਵਗੁਣ ਨਾ ਵਿਚਾਰ। ਨਾਨਕ ਤਿਸ ਸਰਣਾਗਤੀ, ਜੇ ਸਗਲ ਘਟਾ ਆਧਾਰ।